ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪੜ੍ਹਨ ਜਾ ਰਹੇ ਹਾਂ ਪੰਜਾਬ ਦੀਆਂ ਲੋਕ ਖੇਡਾਂ, ਜਿਸ ਦਾ ਉਦੇਸ਼ ਹੈ ਕਿ ਵਿਦਿਆਰਥੀਆਂ ਨੂੰ ਖੇਡਾਂ ਦੀ ਮਹੱਤਤਾ ਪ੍ਰਤੀ ਜਾਗਰੂਕ ਕਰਨਾ ਅਤੇ ਪੰਜਾਬ ਦੀਆਂ ਲੋਕ ਖੇਡਾਂ ਦੀ ਜਾਣਕਾਰੀ ਦੇਣਾ। ਲੋਕ ਖੇਡਾਂ ਕਿਸੇ ਵੀ ਵਿਸ਼ੇਸ਼ ਖੇਤਰ ਦੇ ਲੋਕ ਸਮੂਹ ਦੀਆਂ ਸਮੂਹਿਕ ਕਲਾਵਾਂ ਹੁੰਦੀਆਂ ਹਨ, ਜੋ ਸਹਿਜ ਰੂਪ ਵਿੱਚ ਹੀ ਪੈਦਾ ਹੋਈਆਂ ਹੁੰਦੀਆਂ ਹਨ। ਇਹਨਾਂ ਖੇਡਾਂ ਦੇ ਨਿਯਮ ਬਹੁਤ ਸਖ਼ਤ ਨਹੀਂ ਹੁੰਦੇ ਤੇ ਨਾ ਹੀ ਜ਼ਿਆਦਾ ਸਾਜ਼ੋ ਸਮਾਨ ਇਹਨਾਂ ਲਈ ਲੋੜੀਂਦਾ ਹੁੰਦਾ ਹੈ। ਇਹਨਾਂ ਖੇਡਾਂ ਨੂੰ ਖੇਡਣ ਨਾਲ ਜਿੱਥੇ ਸਰੀਰ ਮਜ਼ਬੂਤ ਹੁੰਦਾ ਹੈ, ਉੱਥੇ ਨਾਲ ਹੀ ਸਾਡਾ ਮਾਨਸਿਕ ਵਿਕਾਸ ਵੀ ਹੁੰਦਾ ਹੈ। ਪਰ ਅਫ਼ਸੋਸ ਦੀ ਗੱਲ ਹੈ ਕਿ ਪੰਜਾਬ ਦੀਆਂ ਲੋਕ ਖੇਡਾਂ ਆਧੁਨਿਕ ਖੇਡਾਂ ਦੇ ਪ੍ਰਚਲਣ ਕਾਰਨ ਅਲੋਪ ਹੁੰਦੀਆਂ ਜਾ ਰਹੀਆਂ ਹਨ। ਇਹਨਾਂ ਵਿੱਚੋਂ ਕੁਝ ਲੋਕ ਖੇਡਾਂ ਬਾਰੇ ਵੇਰਵਾ ਹੇਠਾਂ ਦਿੱਤਾ ਜਾ ਰਿਹਾ ਹੈ। ਜਿਵੇਂ ਕਬੱਡੀ। ਕਬੱਡੀ ਪੰਜਾਬ ਦੀ ਪ੍ਰਸਿੱਧ ਲੋਕ ਖੇਡ ਹੈ। ਕਬੱਡੀ ਵਿੱਚ ਵਰਤੇ ਨਿਯਮ ਅਨੁਸਾਰ ਇਸ ਦੀਆਂ ਵੱਖ-ਵੱਖ ਕਿਸਮਾਂ ਪ੍ਰਚਲਿਤ ਹਨ। ਇਸ ਖੇਡ ਲਈ ਦੋ ਟੀਮਾਂ ਵਿੱਚ ਬਰਾਬਰ ਖਿਡਾਰੀ ਵੰਡੇ ਜਾਂਦੇ ਹਨ। ਇੱਕ ਪਾਸੇ ਦਾ ਇੱਕ ਖਿਡਾਰੀ ਕਬੱਡੀ ਕਬੱਡੀ ਕਹਿੰਦਾ ਹੋਇਆ ਦੂਜੇ ਪਾਸੇ ਦੇ ਖਿਡਾਰੀਆਂ ਨੂੰ ਛੂਹਣ ਲਈ ਜਾਂਦਾ ਹੈ। ਕਬੱਡੀ ਪਾਉਣ ਆਏ ਖਿਡਾਰੀ ਨੂੰ ਵਿਰੋਧੀ ਟੀਮ ਦੇ ਖਿਡਾਰੀ ਆਪਣੇ ਵੱਲ ਖਿੱਚਣ ਦਾ ਯਤਨ ਕਰਦੇ ਹਨ। ਕਬੱਡੀ ਪਾਉਣ ਵਾਲਾ ਆਪਣੇ ਨਿਸ਼ਾਨ ਤੱਕ ਪਹੁੰਚਣ ਦੀ ਕੋਸ਼ਿਸ਼ ਕਰਦਾ ਹੈ। ਜੇ ਉਹ ਪਹੁੰਚ ਜਾਵੇ ਤਾਂ ਜਿੱਤ ਗਿਆ ਤੇ ਜੋ ਵਿਰੋਧੀ ਵਿਰੋਧੀ ਟੀਮ ਨੇ ਰੋਕ ਲਿਆ ਤਾਂ ਸਮਝੋ ਹਾਰ ਜਾਂਦਾ ਹੈ। ਕਬੱਡੀ ਦਾ ਪ੍ਰਚਲਨ ਹੁਣ ਵੀ ਕਾਫ਼ੀ ਜ਼ਿਆਦਾ ਹੈ ਅਤੇ ਕਬੱਡੀ ਦੇ ਮੈਚ ਰਾਜ ਪੱਧਰ ਅਤੇ ਰਾਸ਼ਟਰੀ ਪੱਧਰ 'ਤੇ ਹੁੰਦੇ ਰਹਿੰਦੇ ਹਨ। ਗੁੱਲੀ ਡੰਡਾ। ਗੁੱਲੀ ਡੰਡਾ ਪੰਜਾਬ ਦੀ ਪੁਰਾਤਨ ਅਤੇ ਬੜੀ ਮਸ਼ਹੂਰ ਖੇਡ ਮੰਨੀ ਜਾਂਦੀ ਹੈ। ਇਸ ਵਿੱਚ ਲੱਕੜ ਦੀ ਇੱਕ ਗੁੱਲੀ, ਜੋ ਕਿ ਦੋਹਾਂ ਸਿਰਿਆਂ ਤੋਂ ਘੜੀ ਹੁੰਦੀ ਹੈ, ਅਤੇ ਇੱਕ ਡੰਡਾ ਲੋੜੀਂਦੇ ਹੁੰਦੇ ਹਨ। ਖੇਡ ਖੇਡਣ ਲਈ ਮੈਦਾਨ ਵਿੱਚ ਇੱਕ ਟੋਆ ਪੁੱਟਿਆ ਜਾਂਦਾ ਹੈ, ਜਿਸ ਨੂੰ ਰਾਬ ਕਿਹਾ ਜਾਂਦਾ ਹੈ। ਵਾਰੀ ਲੈਣ ਵਾਲਾ ਖਿਡਾਰੀ ਗੁੱਲੀ ਨੂੰ ਟੋਏ ਉੱਪਰ ਰੱਖ ਕੇ ਡੰਡੇ ਨਾਲ ਦੂਰ ਸੁੱਟਣ ਦੀ ਕੋਸ਼ਿਸ਼ ਕਰਦਾ ਹੈ। ਦੂਸਰੀ ਟੀਮ ਦੇ ਖਿਡਾਰੀ ਗੁੱਲੀ ਫੜ ਕੇ ਰਾਬ ਉੱਤੇ ਰੱਖੇ ਡੰਡੇ ਉੱਤੇ ਮਾਰਦੇ ਹਨ। ਜੇ ਨਿਸ਼ਾਨਾ ਡੰਡੇ ਉੱਤੇ ਲੱਗ ਜਾਵੇ ਤਾਂ ਵਾਰੀ ਲੈਣ ਵਾਲਾ ਖਿਡਾਰੀ ਹਾਰ ਜਾਂਦਾ ਹੈ ਅਤੇ ਅਗਲੇ ਖਿਡਾਰੀ ਨੂੰ ਵਾਰੀ ਮਿਲਦੀ ਹੈ। ਅੱਜ ਕੱਲ੍ਹ ਇਸ ਖੇਡ ਦਾ ਪ੍ਰਚਲਨ ਬਹੁਤ ਘੱਟ ਗਿਆ ਹੈ। ਕਿਤੇ ਕਿਤੇ ਪਿੰਡਾਂ ਵਿੱਚ ਹੀ ਇਹ ਖੇਡ ਵੇਖਣ ਨੂੰ ਮਿਲਦੀ ਹੈ। ਸ਼ਹਿਰਾਂ ਦੇ ਬੱਚਿਆਂ ਨੂੰ ਤਾਂ ਸ਼ਾਇਦ ਇਸ ਖੇਡ ਬਾਰੇ ਜਾਣਕਾਰੀ ਹੀ ਬਹੁਤ ਘੱਟ ਹੋਵੇਗੀ। ਰੱਸਾਕਸ਼ੀ। ਸਰੀਰਕ ਬਲ ਦੀ ਪਰਖ ਕਰਨ ਵਾਲੀ ਇੱਕ ਹੋਰ ਖੇਡ ਹੈ ਰੱਸਾਕਸ਼ੀ। ਰੱਸਾਕਸ਼ੀ। ਇਸ ਖੇਡ ਵਿੱਚ ਇੱਕ ਮੋਟਾ ਰੱਸਾ ਲੈ ਕੇ ਦੋ ਧਿਰਾਂ ਵਿੱਚ ਵੰਡੇ ਖਿਡਾਰੀ ਇਸ ਰੱਸੇ ਦੇ ਦੋਹਾਂ ਪਾਸਿਆਂ 'ਤੇ ਖੜ੍ਹੇ ਹੋ ਕੇ ਰੱਸੇ ਨੂੰ ਆਪਣੇ ਆਪਣੇ ਪਾਸੇ ਵੱਲ ਖਿੱਚਣ ਦੀ ਕੋਸ਼ਿਸ਼ ਕਰਦੇ ਹਨ। ਜਿਹੜੀ ਧਿਰ ਰੱਸੇ ਨੂੰ ਆਪਣੇ ਵੱਲ ਖਿੱਚਣ ਵਿੱਚ ਸਫਲ ਹੋ ਜਾਂਦੀ ਹੈ, ਉਹ ਜੇਤੂ ਹੁੰਦੀ ਹੈ। ਪਿੰਡਾਂ ਵਿੱਚ ਰੱਸਾਕਸ਼ੀ ਦੇ ਮੁਕਾਬਲੇ ਕਾਫ਼ੀ ਵੇਖੇ ਜਾ ਸਕਦੇ ਹਨ। ਕੋਟਲਾ ਛਪਾਕੀ। ਕੋਟਲਾ ਇਸ ਖੇਡ ਵਿੱਚ ਖਿਡਾਰੀ ਗੋਲ ਘੇਰਾ ਜਿਹਾ ਬਣਾ ਕੇ ਸਿਰ ਗੋਡਿਆਂ ਵਿੱਚ ਝੁਕਾ ਕੇ ਬੈਠ ਜਾਂਦੇ ਹਨ। ਇੱਕ ਖਿਡਾਰੀ ਹੱਥ ਵਿੱਚ ਕੋਈ ਕੱਪੜਾ, ਰੁਮਾਲ ਆਦਿ ਫੜ ਕੇ ਉਹਨਾਂ ਦੇ ਆਲੇ ਦੁਆਲੇ ਘੁੰਮਦਾ ਹੈ ਤੇ ਨਾਲ ਨਾਲ ਕੋਟਲਾ ਛਪਾਕੀ ਜੁਮੇਰਾਤ ਆਈ ਆ ਗੀਤ ਗਾਉਂਦਾ ਹੈ। ਇਹ ਗੀਤ ਗਾਉਂਦੇ ਹੋਏ ਹੱਥ ਵਿੱਚ ਫੜਿਆ ਕੱਪੜਾ ਕਿਸੇ ਖਿਡਾਰੀ ਦੇ ਪਿੱਠ ਪਿੱਛੇ ਰੱਖ ਕੇ ਉਹ ਆਪ ਚੱਕਰ ਕੱਟਣ ਲੱਗਦਾ ਹੈ। ਜਿਸ ਖਿਡਾਰੀ ਦੇ ਪਿੱਛੇ ਕੱਪੜਾ ਰੱਖਿਆ ਹੋਵੇ, ਜੇ ਉਸਨੂੰ ਪਤਾ ਲੱਗ ਜਾਵੇ ਕਿ ਕੱਪੜਾ ਉਸਦੇ ਪਿੱਛੇ ਹੈ ਤੇ ਉਹ ਕੱਪੜਾ ਚੁੱਕ ਕੇ ਉਸ ਖਿਡਾਰੀ ਨੂੰ ਫੜਨ ਲਈ ਦੌੜਦਾ ਹੈ ਤੇ ਜੇ ਉਸਨੂੰ ਪਤਾ ਨਾ ਲੱਗੇ ਤਾਂ ਚੱਕਰ ਪੂਰਾ ਹੋਣ 'ਤੇ ਕੱਪੜਾ ਰੱਖਣ ਵਾਲਾ ਖਿਡਾਰੀ ਕੱਪੜਾ ਚੁੱਕ ਕੇ ਉਸਨੂੰ ਮਾਰਨ ਲੱਗਦਾ ਹੈ। ਇਹ ਖੇਡ ਬੱਚਿਆਂ ਦੀ ਬਹੁਤ ਹੀ ਹਰਮਨ ਪਿਆਰੀ ਖੇਡ ਮੰਨੀ ਜਾਂਦੀ ਹੈ। ਖੋ ਖੋ। ਖੋ ਖੋ ਪੰਜਾਬ ਦੇ ਪਿੰਡਾਂ ਵਿੱਚ ਖੇਡੀ ਜਾਣ ਵਾਲੀ ਇੱਕ ਬਹੁਤ ਹੀ ਪ੍ਰਸਿੱਧ ਖੇਡ ਹੈ। ਇਸ ਨੂੰ ਖੇਡਣ ਲਈ ਸਿਰਫ ਮੈਦਾਨ ਦੀ ਜ਼ਰੂਰਤ ਹੈ, ਜਿਸ ਵਿੱਚ ਬਾਹਰੋਂ 10-10 ਫੁੱਟ ਜਗ੍ਹਾ ਛੱਡ ਕੇ 4 ਫੁੱਟ ਉੱਚੇ ਖੰਭੇ ਲਗਾਏ ਜਾਂਦੇ ਹਨ। ਇਹ ਖੇਡ ਦੋ ਟੀਮਾਂ ਵਿਚਕਾਰ ਖੇਡੀ ਜਾਂਦੀ ਹੈ, ਜਿਸ ਵਿੱਚ ਨੌ-ਨੌ ਖਿਡਾਰੀ ਹੁੰਦੇ ਹਨ। ਜਿਸ ਵਿੱਚ ਨੌ-ਨੌ ਖਿਡਾਰੀ ਹੁੰਦੇ ਹਨ। ਖੋ ਖੋ ਦਾ ਮੈਦਾਨ 108 ਫੁੱਟ ਲੰਬਾ ਅਤੇ 51 ਫੁੱਟ ਚੌੜਾ ਹੁੰਦਾ ਹੈ। ਖੇਡਣ ਵਾਲੀ ਟੀਮ ਵਿੱਚੋਂ ਇੱਕ ਟੀਮ ਦੌੜਦੀ ਹੈ ਅਤੇ ਇੱਕ ਟੀਮ ਬੈਠਦੀ ਹੈ। ਦੌੜਨ ਵਾਲੀ ਟੀਮ ਵਿੱਚੋਂ ਤਿੰਨ ਖਿਡਾਰੀ ਮੈਦਾਨ ਵਿੱਚੋਂ ਬਾਹਰ ਆਉਂਦੇ ਹਨ। ਖੇਡ ਨੂੰ 9-9 ਮਿੰਟ ਦੀ ਪਾਰੀ ਵਿੱਚ ਖੇਡਿਆ ਜਾਂਦਾ ਹੈ। ਇਸ ਖੇਡ ਵਿੱਚ 5 ਮਿੰਟ ਦਾ ਬਰੇਕ ਹੁੰਦਾ ਹੈ। ਦੌੜਨ ਵਾਲੀ ਟੀਮ ਦੇ ਖਿਡਾਰੀ ਬੈਠਣ ਵਾਲੀ ਟੀਮ ਦੇ ਖਿਡਾਰੀਆਂ ਵਿਚਕਾਰ ਚੱਕਰ ਲਗਾਉਂਦੇ ਹਨ। ਬੈਠੀ ਹੋਈ ਟੀਮ ਦਾ ਖਿਡਾਰੀ ਖੋ-ਖੋ ਕਹਿ ਕੇ ਦੂਸਰੇ ਖਿਡਾਰੀ ਦੀ ਪਿੱਠ ਨੂੰ ਹੱਥ ਲਾ ਕੇ ਭੱਜਣ ਲਈ ਕਹਿੰਦਾ ਹੈ ਅਤੇ ਉਸ ਦੀ ਥਾਂ 'ਤੇ ਆਪ ਬੈਠ ਜਾਂਦਾ ਹੈ। ਪਹਿਲੇ ਤਿੰਨ ਖਿਡਾਰੀਆਂ ਦੇ ਆਊਟ ਹੋਣ ਤੋਂ ਬਾਅਦ ਫਿਰ ਤਿੰਨ ਖਿਡਾਰੀ ਮੈਦਾਨ ਵਿੱਚ ਆਉਂਦੇ ਹਨ। ਇਸ ਤਰ੍ਹਾਂ ਸਭ ਤੋਂ ਘੱਟ ਸਮੇਂ ਵਿੱਚ ਸਭ ਤੋਂ ਜ਼ਿਆਦਾ ਖਿਡਾਰੀ ਆਊਟ ਕਰਨ ਵਾਲੀ ਟੀਮ ਜੇਤੂ ਕਹਾਉਂਦੀ ਹੈ। ਇਹ ਖੇਡ ਪੰਜਾਬ ਦੇ ਲੋਕਾਂ ਦੀ ਬਹੁਤ ਹੀ ਹਰਮਨ ਪਿਆਰੀ ਖੇਡ ਮੰਨੀ ਗਈ ਹੈ। ਇਹਨਾਂ ਖੇਡਾਂ ਤੋਂ ਇਲਾਵਾ ਅਨੇਕਾਂ ਹੋਰ ਦੇਸੀ ਖੇਡਾਂ ਜਿਵੇਂ ਪਿੱਠੂ ਕਰਮ, 12 ਟਾਹਣੀ, ਅੱਡੀ ਛੜੱਪਾ, ਡੰਡਾ ਡੰਡਾਰੀਆ, ਬਾਂਦਰ ਕਿੱਲਾ, ਲੂਣ ਮਿਆਣੀ, ਡੰਡ ਪਰਾਗਣਾ, ਅਖਰੋਟ, ਕੀੜ ਕੜੰਗਾ ਆਦਿ ਵਰਤਮਾਨ ਸਮੇਂ ਵਿੱਚ ਅਲੋਪ ਹੋ ਚੁੱਕੀਆਂ ਹਨ। ਇਸ ਦਾ ਕਾਰਨ ਆਧੁਨਿਕ ਖੇਡਾਂ ਦੇ ਪ੍ਰਚਲਿਤ ਹੋਣ ਦੇ ਨਾਲ ਨਾਲ TV, internet ਆਦਿ ਦਾ ਪ੍ਰਚਲਨ ਵੀ ਹੈ। ਅੱਜ ਕੱਲ੍ਹ ਦੇ ਬੱਚੇ ਵੀਡੀਓ ਗੇਮਾਂ ਆਦਿ ਖੇਡਣ ਵਿੱਚ ਜ਼ਿਆਦਾ ਦਿਲਚਸਪੀ ਰੱਖ ਲੈਂਦੇ ਹਨ। ਲੋੜ ਹੈ ਇਹਨਾਂ ਲੋਕ ਖੇਡਾਂ ਦੇ ਮਹੱਤਵ ਨੂੰ ਸਮਝਣ ਦੀ ਅਤੇ ਇਹਨਾਂ ਨਾਲ ਜੁੜੇ ਰਹਿਣ ਦੀ। ਇਹਨਾਂ ਸਰੀਰਕ ਖੇਡਾਂ ਨਾਲ ਹੀ ਵਿਅਕਤੀ ਦਾ ਸਰਬ ਪੱਖੀ ਵਿਕਾਸ ਸੰਭਵ ਹੁੰਦਾ ਹੈ।
ਧੰਨਵਾਦ ਤੁਹਾਨੂੰ ਸਾਰਿਆਂ ਨੂੰ। ਜੇ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਊਗੀ ਤਾਂ ਤੁਸੀਂ ਕਿਰਪਾ ਕਰਕੇ ਲਾਈਕ ਕਰ ਦਿਓ। ਚਲੋ ਹੁਣ ਕਮੈਂਟ ਪੜ੍ਹਦੇ ਹਾਂ। ਹਰਬੰਸ ਕੌਰ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਜਿੰਦਰ ਸੋਹਲ, ਬਹੁਤ ਵਧੀਆ ਪੁੱਤਰ ਜੀ। ਧੰਨਵਾਦ ਜੀ, ਤੁਸੀਂ ਮੇਰੀ ਇੰਨੀ ਤਾਰੀਫ ਕੀਤੀ। ਆਦੇਸ਼ ਵਿਕਰਮ, ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਧੰਨਵਾਦ ਜੀ। ਜੇ ਤੁਹਾਨੂੰ ਇਹ ਵਧੀਆ ਲੱਗਾ ਹੋਊਗਾ ਤਾਂ ਕਿਰਪਾ ਕਰਕੇ ਮੈਨੂੰ ਕਮੈਂਟ ਕਰ ਦਿਓ।